ਸੀਲ ਠੰਡੀਆਂ ਪੂਰੀਆਂ ਜੀ, ਜਿਵੇਂ ਮਰਜ਼ੀ ਹੱਥ ਲਾਈ ਚੱਲ ਗਏ, ਵਧੀਆ ਮੁੱਠੀ ਵਾਲਾ ਥਣ ਤਿੰਨਾਂ ਚਾਰਾਂ ਦੇ ਲੱਗਿਆ ਹੋਇਆ ਜੀ। ਕਿਵੇਂ ਮਰਜ਼ੀ ਚਾਹੇ ਥੱਲੇ ਬੈਠੀ ਚੱਲ ਕੇ ਚਾਹੇ ਉੱਧਰ ਦੇ ਹੱਥ।
ਆਹ ਦੇਖੋ। ਹਾਂਜੀ ਬਾਈ ਜੀ, Ronak dairyfarm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੱਠੇ ਵਾਲਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਜਸਕਰਨ ਦੇ ਘਰੋਂ ਦੋਸਤੋ ਵੀਡੀਓ। ਤਿੰਨ ਨਗ ਬਾਈ ਕੋਲੇ ਸੇਲ ਵਾਲੇ ਆ ਵੀਰੇ। ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ, ਕਿਹੜੀ ਦੇ ਕਿੰਨੇ ਦਿਨ ਸੂਣ ਦੇ ਰਹਿੰਦੇ ਆ, ਕੀ ਮੁੱਲ ਆ। ਵੀਡੀਓ ਆ ਜਿਹੜੀ ਬਾਈ ਜੀ ਉਹ 3 ਤਰੀਕ 8ਵਾਂ ਮਹੀਨਾ 2025 ਦੀ। ਇੱਕ ਨੰਬਰ ਆਪਾਂ ਇਧਰੋਂ ਦੋਸਤੋ ਆਹ ਬੈੜ ਤੋਂ ਸ਼ੁਰੂ ਕਰ ਲਾਂਗੇ, ਕਿੰਨਵਾਂ ਸੂਆ ਤੇ ਕੀ ਡਿਟੇਲ ਆ। ਆਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਹਾਂ। ਹੋਰ ਜਸਕਰਨ ਬਾਈ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਪਿੰਡ ਚੱਠੇ ਵਾਲਾ ਜੀ, ਨਾਮ ਜਸਕਰਨ ਸਿੰਘ, ਮੋਬਾਈਲ ਨੰਬਰ ਹੈਗਾ 98553 91412।
ਹਾਂਜੀ, ਠੀਕ ਆ। ਤਿੰਨ ਨਗ ਆ ਗਈ ਵੀਰੇ ਸੇਲ ਵਾਲੇ ਹਨਾ?
ਹਾਂਜੀ, ਤਿੰਨ ਨਗ ਆ ਜੀ।
ਠੀਕ ਆ। ਤੇ ਆਪਣਾ ਦੁੱਧ ਦਾ ਕੰਮ ਆ ਹਨਾ, ਦੁੱਧ ਤੇ ਤੁਸੀਂ ਪਸ਼ੂ ਪਸ਼ੂ ਲਾਉਣੇ ਆ।
ਹਾਂਜੀ, ਵਧੀਆ।
ਤੇ ਆਹ ਇੱਕ ਨੰਬਰ ਤੇ ਇਧਰੋਂ ਬਾਈ ਇਹਦੇ ਕਿੰਨੇ ਦਿਨ ਸੂਣ ਦੇ ਰਹਿੰਦੇ ਆ ਦੋਸਤਾ ਤੇ ਕਿੰਨਵੇਂ ਸੂਏ ਆ ਇਹ?
ਇਹ ਦੂਜਾ ਸੂਆ ਜੀ, ਪਹਿਲੇ ਸੂਏ ਦਾ 16 ਲੀਟਰ ਦੁੱਧ ਦਿੱਤਾ ਹੋਇਆ ਜੀ।
ਦੂਜਾ ਸੂਆ। ਠੀਕ ਹੈ।
ਐਤਕੀ ਹਫ਼ਤੇ ਵਾਂਗੂ ਦਿਨ ਦੀ ਕੱਚੀ ਲੱਗਦੀ ਹੈ ਜੀ ਭਾਈ, ਬਾਕੀ ਪਤਾ ਨਹੀਂ ਕਦੋਂ ਬਣ ਜਾਣਾ ਜੀ ਇਹਨੇ ਤਾਂ ਜੀ।
ਹਾਂ ਵੀ ਮੰਨ ਕੇ ਹਾਂ ਹਫਤੇ ਦੀ ਬਾਈ ਕਹਿੰਦਾ ਕੱਚੀ ਆ, ਦੂਜਾ ਸੂਆ ਸੂਣਾ।
ਤੇ ਹਜੇ ਬੰਦ ਹੀ ਆਉਂਦੀ ਹੈ ਜੀ, ਵਧੀਆ ਜੀ, ਵਧੀਆ। ਹਾਂਜੀ, ਪਹਿਲਾਂ ਨੇ 16 ਲੀਟਰ ਦੁੱਧ ਦਿੱਤਾ ਹੋਇਆ ਜੀ।
ਪਹਿਲਾਂ ਨੇ ਕਿੰਨਾ ਦੁੱਧ ਦਿੱਤਾ? 16 ਕਿਲੋ ਦੁੱਧ ਦਿੱਤਾ ਹੈਗਾ।
ਹਾਂਜੀ,
ਬਾਕੀ ਦੋਸਤੋ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਸਾਰੇ ਨਗ।
ਸੀਲ ਠੰਡੀਆਂ ਪੂਰੀਆਂ ਜੀ, ਜਿਵੇਂ ਮਰਜ਼ੀ ਹੱਥ ਲਾਈ ਚੱਲ ਗਏ, ਵਧੀਆ ਮੁੱਠੀ ਵਾਲਾ ਥਣ ਤਿੰਨਾਂ ਚਾਰਾਂ ਦੇ ਲੱਗਿਆ ਹੋਇਆ ਜੀ। ਕਿਵੇਂ ਮਰਜ਼ੀ ਚਾਹੇ ਥੱਲੇ ਬੈਠੀ ਚੱਲ ਕੇ ਚਾਹੇ ਉੱਧਰ ਦੇ ਹੱਥ ਮਾਰ ਲਗੇ ਜੀ, ਜਮਾਂ ਸੀਲ ਠੰਡੇ ਦੀ ਗਾਰੰਟੀ ਹੈ ਜੀ।
ਆਹ ਦੇਖੋ ਇਹ ਠੀਕ ਆ, ਠੀਕ ਆ ਵੀਰੇ। ਨੰਬਰ ਬਾਈ ਦਾ ਦੋਸਤੋ ਵੀਡੀਓ ਦੇ ਉੱਪਰ ਚੱਲੀ ਜਾਂਦਾ।
ਚਲੋ ਜੀ।
ਤੇ ਦੂਜੇ ਸੂਏ ਨੇ ਸੂਣਾ, ਆਪਾਂ ਤੋਰ ਕੇ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ। ਖੋਲ ਲਾ ਜਸਕਰਨ ਬਾਈ ਇਹਨੂੰ ਤੇ ਉਧਰ ਨੂੰ ਲੈ ਜਾ। ਤੇ ਮੁੱਲ ਆ ਜਿਹੜਾ ਦੋਸਤੋ ਉਹ ਵੀ ਆਪਾਂ ਬਾਈ ਤੋਂ ਕਰਾ ਦਾਂਗੇ ਕਲੀਅਰ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਜਾਇਜ਼ ਮੁੱਲ ਕਰਾਵਾਂਗੇ, ਕੋਈ ਓਵਰ ਮੁੱਲ ਨਹੀਂ ਹੋਣਗੇ ਬਾਈ ਜੀ। ਆਹ ਤੁਸੀਂ ਬੈੜ ਦੇਖ ਲਓ, ਆਹ ਦੇਖ ਲਓ ਵੀਰੇ। ਮੋੜ ਲਿਆ ਜਸਕਰਨ, ਇੱਥੇ ਹੀ ਬੰਨ ਲਾ ਫਿਰ ਜਰਾ। ਮੋੜ ਲਿਆ ਵੀ ਮੋੜ ਲਿਆ। ਆਹ ਦੇਖ ਲਓ ਵੀਰੇ, ਜਾਇਜ਼ ਭਾਅ ਦੀ ਬਾਈ ਕਹਿੰਦਾ ਪਹਿਲਾਂ ਨੇ ਦੁੱਧ ਵੀ ਚੰਗਾ ਪਾਇਆ। ਬਾਕੀ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਹਨਾ।
ਬਾਕੀ ਵੱਡੀ ਗੱਲ ਤਾਂ ਹੁੰਦੀ ਹੈ ਸੀਲ ਠੰਡੇ ਦੀ ਜੀ।
ਹਾਂਜੀ ਹਾਂਜੀ,
ਸੀਲ ਠੰਡੇ ਆਪਣੇ ਤਿੰਨੇ ਨਗ ਆ ਜੀ।
ਠੀਕ ਹੈ ਵੀਰੇ, ਠੀਕ ਹੈ। ਆਹ ਦੇਖੋ ਵੀਰੇ, ਬੰਨ ਲਾ ਬਈ। ਹਾਂਜੀ ਬਾਈ ਜੀ।
ਮੁੱਲ ਤਾਂ ਜੀ ਇਦਾਂ ਦੀਆਂ ਵਹਿੜਾਂ ਦਾ ਕੋਈ 60 ਕਰੀ ਜਾਂਦਾ, ਕੋਈ 65 ਕਰੀ ਜਾਂਦਾ, ਪਰ ਅੱਜ ਆਪਣੀ ਪਹਿਲੀ ਵੀਡੀਓ ਆਈ, ਆਪਾਂ ਵੇਚਣ ਵਾਲੀ ਗੱਲ ਕਰਨੀ ਹੈ ਜੀ।
ਹਾਂ ਬਾਈ। ਹੂੰ ਹੂੰ ਹੂੰ
ਆਪਾਂ 58,000 ਦੀ ਹਾਂ ਨਾ ਦੇ ਦੇਣੀ ਹੈ।
58,000 ਦੀ, 58,000 ਦੀ ਦੋਸਤੋ ਬਾਈ ਕਹਿੰਦਾ ਇੱਕ ਨੰਬਰ ਤੇ ਆਪਾਂ ਵੱਛੀ ਦੇ ਦੇਣੀ ਆ।
ਹਾਂਜੀ
ਇਹ ਚੋਂ ਵੀ ਜੇ ਕੋਈ ਹੋਇਆ ਮਾੜਾ ਮੋਟਾ ਮਾਨਤਾਨ ਬਾਈ ਜੀ, ਇਹ ਚੋਂ ਵੀ ਹੋ ਜੂ ਹਨਾ।
ਹਾਂਜੀ ਹਾਂਜੀ।
ਨੰਬਰ 2 ਤੇ ਆਇਆ ਜਸਕਰਨ।
ਦੁੱਧ ਚਿੱਟੀ ਗਾਂ ਜੀ।
ਠੀਕ ਆ ਜਸਕਰਨ ਬਾਈ, ਆਹ ਕ੍ਰਾਸ ਚ ਆ ਗਈ, ਇਹ ਪਹਿਲਾ ਸੂਆ ਸੂਣੀ ਆ।
ਹਾਂਜੀ, ਕ੍ਰੋਸ ਹੈ ਜੀ। ਇਹ ਪਹਿਲਣ ਵਹਿੜ ਹੈ ਜੀ, ਮੱਝ ਵਰਗੀ ਹੈ ਜੀ, ਜਮਾ ਦੁੱਧ ਤੇ ਫੈਟ ਜਮਾ ਸਿਰੇ ਦੀ ਦੇਊਗੀ ਇਹ ਜੀ।
ਠੀਕ ਹੈ। ਅੱਛਾ ਠੀਕ ਆ, ਠੀਕ ਆ ਵੀਰੇ।
ਤੇ ਆ ਪਿੱਛੇ ਦੋ ਮੁੱਗੀਆਂ ਇਹ ਤਾਂ ਹੈਗੀਆਂ ਜੀ, ਬਸ ਇਹ ਤਾਂ ਊਂ ਹੀ ਹੁੰਦੀਆਂ, ਉਹ ਚਾਰ ਥਣ ਹੀ ਹੈ ਜੀ ਇਹਦੇ ਵੱਡੇ ਤਾਂ ਜੀ।
ਅੱਛਾ, ਮੇਨ ਚਾਰ ਥਣ ਆ, ਤਾਂ ਦੋ ਬਿੰਦੀਆਂ ਹੈਗੀਆਂ ਹਨਾ।
ਹਾਂਜੀ ਹਾਂਜੀ, ਇਹ ਤਾਂ ਊਂ ਹੁੰਦੀਆਂ ਜੀ।
ਹਾਂ
ਸੀਲ ਠੰਡੀ ਇਹ ਵੀ ਪੂਰੀ ਹੈ, ਜੇ ਮਰਜ਼ੀ ਕੋਈ ਜਵਾਕ ਚੋਲੇ, ਜੇ ਪਹਿਲਣ ਤਾਂ ਹੱਥ ਹੀ ਲਾਉਂਦੀ ਹੁੰਦੀ, ਇਹ ਪਹਿਲੀ ਪਹਿਲਣ ਆਈ, ਦੇਖੋ ਜੀ, ਕਿਵੇਂ ਮਰਜੀ HF ਵਾਂਗੂ ਖੜੀ ਹੈ ਜੀ।
ਹਾਂ,
ਨਹੀਂ ਕ੍ਰਾਸ ਗਾਂ ਦਾ ਹੱਥ ਨਹੀਂ ਲਵਾਉਂਦੀ ਹੁੰਦੀ ਜੀ।
ਵਧੀਆ ਠੰਡੀ ਅਸੀਲ ਆ। ਇਹਨੂੰ ਵੀ ਜਸਕਰਨ ਤੋਰ ਲਾ। ਤੇ ਮੁੱਲ ਇਹਦਾ ਵੀ ਦੋਸਤੋ ਵੀਡੀਓ ਦੇ ਵਿੱਚ ਹੋਊਗਾ, ਤੇ ਮੁੱਲ ਤੋਂ ਬਿਨਾਂ ਤਾਂ ਸੱਜਣੋਂ ਗੱਲ ਨਹੀਂ ਬਣਦੀ ਹੁੰਦੀ। ਜਿਹੜੇ ਭਰਾ ਕਹਿੰਦੇ ਆ ਫੋਨ ਤੇ ਮੁੱਲ ਵੱਧ ਘੱਟ, ਜਿੰਨਾ ਤੁਹਾਨੂੰ ਦੋਸਤੋ ਆਪ ਨੂੰ ਸੰਤੁਸ਼ਟ ਹੋ ਮੁੱਲ ਆਪਦਾ ਪਸ਼ੂ ਹੁੰਦਾ ਤਾਂ ਵੀਡੀਓ ਦੇ ਵਿੱਚ ਕਰਨ ਦਾ ਨਜ਼ਾਰਾ ਆ ਜਾਂਦਾ। ਆਹ ਦੋਸਤੋ ਨੰਬਰ 2 ਤੇ ਚੈੱਕ ਕਰ ਲਓ, ਕ੍ਰਾਸ ਦੇ ਵਿੱਚ ਪੈਂਦੀ ਆ। ਇਹ ਕਿੰਨੇ ਦਿਨਾਂ ਦੀ ਕੱਚੀ ਹੈ ਜਸਕਰਨ?
ਇਹ ਲੈ ਜੂਗੀ 10 ਤੋਂ 15 ਦਿਨਾਂ ਦੀ ਕੱਚੀ ਹੈ ਜੀ।
10-15 ਦਿਨ ਲੈ ਜਾਓ ਦੋਸਤੋ।
ਬਣੋ ਬਹੁਤ ਹੀ ਪਹਿਲਾਂ ਦੇ ਹਿਸਾਬ ਨਾਲ ਜੀ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਬਾਈ ਜੀ, ਆਹ ਤੁਸੀਂ ਚੈੱਕ ਕਰ ਲਓ, ਲੇਵੇ ਦੀ ਥੱਲੋਂ ਦੇਖ ਸਕਦੇ ਹੋ, ਵਧੀਆ ਸਪੇਸ ਤੇ
ਇਹਦਾ ਜੀ ਕਿਸੇ ਨੇ ਤਿਆਰ ਕਰਕੇ ਵੇਚਣੀ ਹੋਵੇ ਤਾਂ ਜੀ, ਜਾਂ ਘਰੇ ਤਿਆਰ ਕਰਕੇ ਰੱਖਣੀ ਹੋਵੇ ਤਾਂ ਜੀ, ਜਮਾ ਡਾਇਮੰਡ ਪੀਸ ਹੀ ਹੈ ਜੀ, ਬੁਲਬੁਲ ਦਾ ਬੱਚਾ ਜੀ।
ਤੇ ਇਹਦਾ ਕੀ ਭਾਅ ਕਰਦਾ ਬਾਈ 2 ਨੰਬਰ ਵਾਲੀ ਦਾ?
ਮੁੱਲ ਇਹਦਾ ਵੀ ਜਮਾ ਜਾਇਜ਼ ਜੀ।
ਕਿੰਨਾ?
55,000 ਦੀ ਹਾਂ ਨਾ ਦੇ ਦੇਣੀ ਹੈ ਜੀ।
55 ਦੀ ਦੇ ਦੋਗੇ?
ਹਾਂਜੀ।
ਠੀਕ ਆ। ਚੋਂ ਕਿਸੇ ਵੀ ਭਰਾ ਨੂੰ ਜਿਹੜਾ ਪਸੰਦ ਆਉਂਦਾ, ਕੋਲੇ ਆ ਕੇ ਤਸੱਲੀ ਕਰਕੇ ਬਾਈ ਜੀ ਤੁਸੀਂ ਭਰਾ ਨਾਲ ਸੌਦਾ ਕਰ ਸਕਦੇ ਹੋ। ਨੰਬਰ ਆ ਜਿਹੜਾ ਭਰਾ ਦਾ ਵੀਡੀਓ ਦੇ ਉੱਪਰ ਬਾਈ ਜੀ ਚੱਲੀ ਜਾਂਦਾ। ਪਿੰਡ ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ, ਨਾਮ ਬਾਈ ਦਾ ਜਸਕਰਨ। ਕੋਟ ਭਾਰੇ ਤੋਂ ਜਦੋਂ ਦੋਸਤੋ ਚੱਠੇ ਵਾਲੇ ਨੂੰ ਆਉਂਦੇ ਆ, ਬਿਲਕੁਲ ਬਾਈ ਦਾ ਫਿਰਨੀ ਤੇ ਘਰ ਆ, ਪਿੰਡ 'ਚ ਐਂਟਰ ਹੋਣ ਸਾਰ ਹੀ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ।